ਹੁਣ ਇਹ ਪਤਾ ਨਹੀਂ ਇਹ ਕਿਹੜੀ ਰੇਡ ਆ, ਇਨਕਮ ਟੈਕਸ ਦੀ ਆ, ਇਨਫੋਰਸਮੈਂਟ ਦੀ ਆ, ਵਿਜੀਲੈਂਸ ਦੀ ਆ। ਸੀਆਈਡੀ ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ, ਉਹ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ, ਉਹ ਚੱਲਦੀ ਰਹੀ ਆ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਦੇਖੋ, ਇਹ 6 ਵਜੇ ਦੀ ਗੱਲ ਆ ਜੋ ਨਜ਼ਰ ਆਇਆ, ਤੇ 6 ਵਜੇ ਮੈਨੂੰ ਫੋਨ ਆਇਆ ਵਾ ਹਰਨੇਕ ਭਾਜੀ ਦਾ, ਉਹਨਾਂ ਨੂੰ ਪਤਾ ਲੱਗਾ ਤੇ ਅਸੀਂ ਇੱਥੇ ਆ ਗਏ ਹਾਂ। ਹੁਣ ਇਹ ਪਤਾ ਨਹੀਂ ਇਹ ਕਿਹੜੀ ਰੇਡ ਆ, ਇਨਕਮ ਟੈਕਸ ਦੀ ਆ, ਇਨਫੋਰਸਮੈਂਟ ਦੀ ਆ, ਵਿਜੀਲੈਂਸ ਦੀ ਆ। ਉੱਥੇ ਬਾਹਰ ਪੁੱਛਿਆ ਮੈਂ, ਦੋ ਕੁ ਕਹਿੰਦਾ ਜੈਂਟਸ ਆਏ ਸਨ। ਮੈਂ ਕਿਹਾ ਯਾਰ ਕਿੱਥੋਂ ਆਏ ਹੋ? ਉਹ ਕਹਿੰਦਾ ਜੀ ਇਨਕਮ ਟੈਕਸ ਦੀ ਰੇਡ ਆ। ਹੁਣ ਉਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ, ਇਹ ਰੱਬ ਹੀ ਜਾਣਦਾ। ਲੇਕਿਨ ਮੈਂ ਸਮਝਦਾ ਵੀ ਇਹ ਪੋਲੀਟੀਕਲੀ ਵੈਂਡੇਟਾ ਹੋਇਆ ਵਾ ਜੋ ਵੀ ਹੋਇਆ। ਕੱਲ੍ਹ cm bhagwant mann ਆਏ ਨੇ ਤੇ ਨਸ਼ਾ ਜਿਹੜਾ ਸੀਗਾ ਉਹ ਗਾਂਧੀ ਕੈਂਪ 'ਚ ਬਹੁਤ ਵਿਕਦਾ ਸੀ। ਉੱਥੇ ਜਿੰਨਾ ਵੀ ਸੀਆਈਡੀ ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ, ਉਹ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ, ਉਹ ਚੱਲਦੀ ਰਹੀ ਆ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਔਰ ਇਹ ਸਾਰੀ ਗੱਲ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਸਾਡੇ ਤੇ ਰੇਡ ਕੀਤੀ ਗਈ ਆ ਵੀ ਕਹਿੰਦਾ ਕਸੂਰ ਇਹਨਾਂ ਦਾ ਜੀ। ਉਹ ਕਹਿੰਦੇ ਜੀ ਸ਼ਰਾਬ ਵੀ ਵਿਕਣ ਇਹਨਾਂ ਦੀ ਉੱਥੇ ਜਿਹੜੀ ਆ ਸ਼ਰਾਬ, ਕਾਂਗਰਸੀ ਜਿਹੜੇ ਸ਼ਰਾਬ ਪਿਆਉਂਦੇ ਆ। ਅਸੀਂ ਤੇ ਕਿਸੇ ਨੂੰ ਅਜੇ ਤੱਕ ਕਿਸੇ ਨੂੰ ਚਾਹ ਤੱਕ ਨਹੀਂ ਪਿਆਈ ਤੇ ਸ਼ਰਾਬ ਦੀ ਤਾਂ ਗੱਲ ਹੀ ਬੜੀ ਦੂਰ ਦੀ ਆ। ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਲੋਕਾਂ ਦਾ ਜਿਹੜਾ ਮੂਡ ਆ ਉਹ ਕਾਂਗਰਸ ਦੇ ਰੁਝਾਨ ਨਹੀਂ, ਉਹਦਾ ਬਸ ਬੁਖਲਾ ਗਈ ਦੀ ਹੈ ਸਰਕਾਰ। ਕੱਲ੍ਹ ਸੀਐਮ ਸਾਹਿਬ ਆਏ ਸੀ, ਮੈਨੂੰ ਲੱਗਦਾ ਉਹ ਡਾਵਾਂਡੋਲ ਹੋਈ ਤੇ ਇਸ ਕਰਕੇ ਅੱਜ ਉਹਨਾਂ ਨੇ ਆਪਣੀ ਤਾਕਤ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨੀਆਂ ਥਾਵਾਂ ਤੇ ਰੇਡ ਹੋਈ?
ਦੇਖੋ ਜੀ, ਮੈਨੂੰ ਜੋ ਨਜ਼ਰ ਆਇਆ ਵੀ ਇੱਕ ਤੇ ਜੰਤੀਪੁਰ ਵੀ ਕਹਿ ਰਹੇ ਹੋਈ ਆ ਤੇ ਪਾਖਰਪੁਰੇ ਵੀ ਇੱਕ ਹੋਈ ਆ ਤੇ ਇੱਕ ਇਹਨਾਂ ਦੀ ਹੋਈ ਆ, ਬਟ ਕਿਸੇ ਨਾਲ ਮੁਲਾਕਾਤ ਨਹੀਂ ਹੋਈ, ਨਾ ਹੀ ਉਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ ਤੇ ਨਾ ਕੋਈ ਬਾਹਰ ਆਇਆ ਜੀ।
ਕਿਸੇ ਨਾਲ ਮੁਲਾਕਾਤ ਹੋਈ, ਕਿਸੇ ਨੂੰ ਅੰਦਰ ਜਾਣ ਕਿਹਦੇ ਘਰ ਰੇਡ ਹੋਈ ਔਰ ਕੀ ਲੱਗਦਾ ਕਿ ਰੇਡ ਹੈ ਕਿਹਦੀ?
ਇਸ ਬਾਰੇ ਤੇ ਕੋਈ ਨਹੀਂ ਆ, ਰੇਡ ਤੇ ਹੋਈ ਹੈ ਮੇਅਰ ਸਾਹਿਬ ਦੇ ਘਰ, ਪਰ ਇਸ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਹੈਗਾ ਕਿ ਕਿਹਨੇ ਕੀਤੀ ਹੈ ਜੀ। ਇਨਕਮ ਟੈਕਸ ਨੇ ਕੀਤੀ, ਵਿਜੀਲੈਂਸ ਨੇ ਕੀਤੀ ਜਾਂ ਈਡੀ ਨੇ ਕੀਤੀ, ਕਿਉਂਕਿ ਨਾ ਕੋਈ ਅੰਦਰ ਗਿਆ ਨਾ ਕੋਈ ਬਾਹਰ ਆਇਆ। ਇਹ ਤੇ ਮੇਅਰ ਸਾਹਿਬ ਆਉਣਗੇ। ਸਾਨੂੰ ਤੇ ਮੈਸੇਜ ਲੱਗਾ ਕਿ ਮਤਲਬ ਰੇਡ ਹੋਈ ਆ। ਅਸੀਂ ਸਾਰੇ ਜਿੰਨੇ ਵੀ ਕੌਂਸਲਰ ਨੇ ਉਹ ਸਾਰੇ ਇਕੱਠੇ ਹੋਏ ਆ ਤੇ ਸਰਕਾਰ ਨਜਾਇਜ਼ ਧੱਕੇਸ਼ਾਹੀ ਕਰ ਰਹੀ ਹੈ, ਉਹਦੇ ਖਿਲਾਫ ਤੇ ਅਸੀਂ ਫਿਰ ਆਵਾਜ਼ ਚੁੱਕਾਂਗੇ ਜੀ।
ਕਿੰਨਾ ਸਮਾਂ ਹੋ ਗਿਆ ਰੇਡ?
ਰੇਡ ਕੋਈ ਸਵੇਰੇ।
ਹੁਣ ਇਹ ਪਤਾ ਨਹੀਂ ਇਹ ਕਿਹੜੀ ਰੇਡ ਆ, ਇਨਕਮ ਟੈਕਸ ਦੀ ਆ, ਇਨਫੋਰਸਮੈਂਟ ਦੀ ਆ, ਵਿਜੀਲੈਂਸ ਦੀ ਆ। ਸੀਆਈਡੀ ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ, ਉਹ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ, ਉਹ ਚੱਲਦੀ ਰਹੀ ਆ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਦੇਖੋ, ਇਹ 6 ਵਜੇ ਦੀ ਗੱਲ ਆ ਜੋ ਨਜ਼ਰ ਆਇਆ, ਤੇ 6 ਵਜੇ ਮੈਨੂੰ ਫੋਨ ਆਇਆ ਵਾ ਹਰਨੇਕ ਭਾਜੀ ਦਾ, ਉਹਨਾਂ ਨੂੰ ਪਤਾ ਲੱਗਾ ਤੇ ਅਸੀਂ ਇੱਥੇ ਆ ਗਏ ਹਾਂ। ਹੁਣ ਇਹ ਪਤਾ ਨਹੀਂ ਇਹ ਕਿਹੜੀ ਰੇਡ ਆ, ਇਨਕਮ ਟੈਕਸ ਦੀ ਆ, ਇਨਫੋਰਸਮੈਂਟ ਦੀ ਆ, ਵਿਜੀਲੈਂਸ ਦੀ ਆ। ਉੱਥੇ ਬਾਹਰ ਪੁੱਛਿਆ ਮੈਂ, ਦੋ ਕੁ ਕਹਿੰਦਾ ਜੈਂਟਸ ਆਏ ਸਨ। ਮੈਂ ਕਿਹਾ ਯਾਰ ਕਿੱਥੋਂ ਆਏ ਹੋ? ਉਹ ਕਹਿੰਦਾ ਜੀ ਇਨਕਮ ਟੈਕਸ ਦੀ ਰੇਡ ਆ। ਹੁਣ ਉਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ, ਇਹ ਰੱਬ ਹੀ ਜਾਣਦਾ। ਲੇਕਿਨ ਮੈਂ ਸਮਝਦਾ ਵੀ ਇਹ ਪੋਲੀਟੀਕਲੀ ਵੈਂਡੇਟਾ ਹੋਇਆ ਵਾ ਜੋ ਵੀ ਹੋਇਆ।
ਕੱਲ cm bhagwant mann ਆਏ ਨੇ ਤੇ ਨਸ਼ਾ ਜਿਹੜਾ ਸੀਗਾ ਉਹ ਗਾਂਧੀ ਕੈਂਪ 'ਚ ਬਹੁਤ ਵਿਕਦਾ ਸੀ। ਉੱਥੇ ਜਿੰਨਾ ਵੀ ਸੀਆਈਡੀ ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ, ਉਹ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ ਔਰ ਚੱਲਦੀ ਰਹੀ ਆ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ। ਔਰ ਇਹ ਸਾਰੀ ਗੱਲ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਔਰ ਸਾਡੇ ਤੇ ਰੇਡ ਕੀਤੀ ਗਈ ਆ ਵੀ ਕਹਿੰਦਾ ਕਸੂਰ ਇਹਨਾਂ ਦਾ ਜੀ। ਉਹ ਕਹਿੰਦੇ ਜੀ ਸ਼ਰਾਬ ਵੀ ਵਿਕਣ ਇਹਨਾਂ ਦੀ ਉੱਥੇ ਜਿਹੜੀ ਆ ਸ਼ਰਾਬ, ਕਾਂਗਰਸੀ ਜਿਹੜੇ ਸ਼ਰਾਬ ਪਿਆਉਂਦੇ ਆ। ਅਸੀਂ ਤੇ ਕਿਸੇ ਨੂੰ ਅਜੇ ਤੱਕ ਕਿਸੇ ਨੂੰ ਚਾਹ ਤੱਕ ਨਹੀਂ ਪਿਆਈ ਤੇ ਸ਼ਰਾਬ ਦੀ ਤਾਂ ਗੱਲ ਹੀ ਬੜੀ ਦੂਰ ਦੀ ਆ। ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਲੋਕਾਂ ਦਾ ਜਿਹੜਾ ਮੂਡ ਆ ਉਹ ਕਾਂਗਰਸ ਦੇ ਰੁਝਾਨ ਨਹੀਂ, ਉਹਦਾ ਬਸ ਬੁਖਲਾ ਗਈ ਦੀ ਹੈ ਸਰਕਾਰ। ਕੱਲ ਸੀਐਮ ਸਾਹਿਬ ਆਏ ਸੀ, ਮੈਨੂੰ ਲੱਗਦਾ ਉਹ ਡਾਵਾਂਡੋਲ ਹੋਈ ਤੇ ਇਸ ਕਰਕੇ ਅੱਜ ਉਹਨਾਂ ਨੇ ਆਪਣੀ ਤਾਕਤ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ।
ਕਿੰਨੀਆਂ ਥਾਵਾਂ ਤੇ ਰੇਡ ਹੋਈ?
ਦੇਖੋ ਜੀ, ਮੈਨੂੰ ਜੋ ਨਜ਼ਰ ਆਇਆ ਵੀ ਇੱਕ ਤੇ ਜੰਤੀਪੁਰ ਵੀ ਕਹਿ ਰਹੇ ਹੋਈ ਆ ਤੇ ਪਾਖਰਪੁਰੇ ਵੀ ਇੱਕ ਹੋਈ ਆ ਤੇ ਇੱਕ ਇਹਨਾਂ ਦੀ ਹੋਈ ਆ, ਬਟ ਕਿਸੇ ਨਾਲ ਮੁਲਾਕਾਤ ਨਹੀਂ ਹੋਈ, ਨਾ ਹੀ ਉਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ ਤੇ ਨਾ ਕੋਈ ਬਾਹਰ ਆਇਆ ਜੀ।
ਕਿਸੇ ਨਾਲ ਮੁਲਾਕਾਤ ਹੋਈ, ਕਿਸੇ ਨੂੰ ਅੰਦਰ ਜਾਣ ਕਿਹਦੇ ਘਰ ਰੇਡ ਹੋਈ ਔਰ ਕੀ ਲੱਗਦਾ ਕਿ ਰੇਡ ਹੈ ਕਿਹਦੀ?
ਇਸ ਬਾਰੇ ਤੇ ਕੋਈ ਨਹੀਂ ਆ, ਰੇਡ ਤੇ ਹੋਈ ਹੈ ਮੇਅਰ ਸਾਹਿਬ ਦੇ ਘਰ, ਪਰ ਇਸ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਹੈਗਾ ਕਿ ਕਿਹਨੇ ਕੀਤੀ ਹੈ ਜੀ। ਇਨਕਮ ਟੈਕਸ ਨੇ ਕੀਤੀ, ਵਿਜੀਲੈਂਸ ਨੇ ਕੀਤੀ ਜਾਂ ਈਡੀ ਨੇ ਕੀਤੀ, ਕਿਉਂਕਿ ਨਾ ਕੋਈ ਅੰਦਰ ਗਿਆ ਨਾ ਕੋਈ ਬਾਹਰ ਆਇਆ। ਇਹ ਤੇ ਮੇਅਰ ਸਾਹਿਬ ਆਉਣਗੇ। ਸਾਨੂੰ ਤੇ ਮੈਸੇਜ ਲੱਗਾ ਕਿ ਮਤਲਬ ਰੇਡ ਹੋਈ ਆ। ਅਸੀਂ ਸਾਰੇ ਜਿੰਨੇ ਵੀ ਕਾਉਂਸਲਰ ਨੇ ਉਹ ਸਾਰੇ ਇਕੱਠੇ ਹੋਏ ਆ ਤੇ ਸਰਕਾਰ ਨਜਾਇਜ਼ ਧੱਕੇਸ਼ਾਹੀ ਕਰ ਰਹੀ ਹੈ, ਉਹਦੇ ਖਿਲਾਫ ਤੇ ਅਸੀਂ ਫਿਰ ਆਵਾਜ਼ ਚੁੱਕਾਂਗੇ ਜੀ।
ਕਿੰਨਾ ਸਮਾਂ ਹੋ ਗਿਆ ਰੇਡ?
ਰੇਡ ਕੋਈ ਸਵੇਰੇ।